ਕੌਡੀ, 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 ਕੌਡੀ।
ਕੌਣ?
ਰੁਪਈਆ ਦੇਵਾਂਗੇ, ਸੁਲਤਾਨ ਦਾ ਮਾਣ ਕਰਾਂਗੇ। ਸੁਲਤਾਨ ਰੰਧਾਵਾ ਸਾਡਾ ਛੋਟਾ ਭਰਾ, ਜਦੋਂ ਘੋੜੀ ਤੇ ਬਹਿੰਦਾ ਹੋਰ ਫੱਬਦਾ ਹੈ, ਸੋਹਣਾ ਲੱਗਦਾ ਹੈ। ਹੋਰ ਤਰੱਕੀਆਂ ਕਰ, ਹੋਰ ਪਿੰਡਾਂ ਦੇ ਮੁੰਡਿਆਂ ਨੂੰ ਉਠਾ ਕੇ ਮਿਹਨਤਾਂ ਕਰਵਾ। ਔਰ ਵੇਖ, ਤੇਰੀ ਛੋਟਾ ਜਿਹਾ ਉਪਰਾਲਾ ਅੱਜ ਪੂਰਾ ਵਰਲਡ ਵਾਈਡ ਤੈਨੂੰ ਪਹਿਚਾਣ ਦੇ ਰਿਹਾ ਸੋਹਣਿਆ। ਇੱਕ ਉਹ ਡੰਡਾ ਨਾ ਛੱਡੀਂ ਜਿਹੜਾ ਤੇਰਾ ਡੰਡਾ ਹੱਥ 'ਚ ਫੜਦਾ ਹੁੰਦਾ ਨਾ, ਸੋ ਤੇਰਾ ਅੰਦਾਜ਼ ਸੋਹਣਾ ਹੈ। ਵਾਹਿਗੁਰੂ ਤੈਨੂੰ ਹੋਰ ਤਰੱਕੀਆਂ ਬਖਸ਼ੇ। ਆਹ ਮੁੰਡੇ ਨੂੰ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ ਔਰ ਇਹ ਲੋਕਾਂ ਦੇ ਮੁੰਡਿਆਂ ਨੂੰ ਘਰੋਂ ਠਾ ਠਾ ਕੇ ਮਿਹਨਤ ਕਰਵਾਉਂਦਾ ਹੈ।
ਭਾਜੀ।
ਵੇਖ, ਸ਼ੀਲੂ ਨੇ ਵੀ ਇਹ ਗੱਲ ਆਖੀ ਵੀ ਮੈਂ ਤੇਰਾ ਫੈਨ ਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਸੁਲਤਾਨ ਦੇ ਨਾਂ ਤੇ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਸਤਿਕਾਰ ਹੁੰਦਾ ਹੈ, ਇਹ ਪਿਆਰ ਹੁੰਦਾ ਹੈ, ਇਹ ਤੇਰੀ ਮਿਹਨਤ ਨੂੰ ਨੌਜਵਾਨਾਂ ਰੰਗ ਭਾਗ ਲੱਗੇ ਹੈ, ਤਾਂਹੀਓ ਤੇ ਅੱਜ ਬਾਗੜੀਆਂ ਦੇ ਵਰਲਡ ਕੱਪ ਤੇ ਕਾਲੇ ਨੇ ਤੈਨੂੰ ਬੁਲਾਇਆ ਹੈ। ਸੁਲਤਾਨ ਰੰਧਾਵਾ, ਡੇਰਾ ਬਾਬਾ ਨਾਨਕ ਦੇ ਏਰੀਏ ਦਾ ਇਹ ਨੌਜਵਾਨ ਔਰ ਅੱਜ ਪੂਰੇ ਵਰਲਡ ਦੇ ਵਿੱਚ ਛਾਇਆ ਹੋਇਆ ਹੈ।
ਲੈ ਵੀ ਭੋਲੇ ਵਾਲੀਆ, ਬਿੱਟੂ ਕਹਿੰਦਾ ਵੀ ਸ਼ੀਰਾ ਜਸਵੀਰ 62 ਕਿਲੋ ਮੇਰੇ ਨਾਲ ਵੀ ਖੇਡਿਆ, ਮੇਰੀ ਟੀਮ ਦੇ ਵਾਸਤੇ ਵੀ ਖੇਡਿਆ ਸ਼ੀਰਾ ਜਸਵੀਰ, ਪੰਜਾਬੀ ਗਾਇਕੀ ਦੇ ਬਹੁਤ ਵੱਡਾ ਨਾਮ।
ਤਾਜਪ੍ਰੀਤ ਆਇਆ ਹੈ।
ਹਾਂਜੀ ਰੁਪਿੰਦਰ ਜੀ।
ਤਾਜਪ੍ਰੀਤ ਦਾ ਵੀ ਨਾਲ ਤੇ ਸ਼ੀਰਾ ਜਸਵੀਰ ਜੀ, ਉਹਨਾਂ ਦਾ ਵੀ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਸ਼ੀਰਾ ਜਸਵੀਰ ਜੀ ਬੁਲਟ ਨੂੰ ਬੁਲਟ ਦੀਆਂ ਚਾਬੀਆਂ ਦੇਣੀਆਂ। ਸੋ ਸਤਿਕਾਰ ਹੈ, ਲਾਈਏ ਜੈਕਾਰਾ, ਬੋਲੇ ਸੋ ਨਿਹਾਲ। ਚੜ੍ਹਦੀ ਕਲਾ, ਚੜ੍ਹਦੀ ਕਲਾ ਕਾਲਿਆ, ਚੜ੍ਹਦੀ ਕਲਾ।
ਕਾਲਿਆ ਖੁਸ਼ ਹੈ?
ਬੇਨਤੀ ਕਰ ਰਿਹਾ ਸਾਰੀ ਸੰਗਤ ਨੂੰ, ਕਬੱਡੀ ਪ੍ਰੇਮੀਆਂ ਨੂੰ ਤੇ ਸਾਰੇ ਕਬੱਡੀ ਦੇ ਜਿੰਨੇ ਵੀ ਖਿਡਾਰੀ ਹੋਣਗੇ, ਜਦੋਂ 11 ਫਰਵਰੀ 2027 ਦਾ ਦਿਨ ਹੋਊਗਾ, ਜੇ ਤੇ ਪਾਕਿਸਤਾਨ ਜਾਂ ਈਰਾਨ ਦੇ ਵੀਜ਼ੇ ਲੱਗ ਗਏ ਤੇ ਵਰਲਡ ਕੱਪ ਹੋਊਗਾ, ਨਹੀਂ ਤਾਂ ਚੈਂਪੀਅਨਸ਼ਿਪ ਹੋਊਗੀ। ਬੋਲੇ ਸੋ ਨਿਹਾਲ। 11 ਫਰਵਰੀ 2027 ਬਾਗੜੀਆਂ ਦੇ ਰੌਣਕਾਂ ਲੱਗਣਗੀਆਂ। ਸੈਕੰਡ ਵਰਲਡ ਕਬੱਡੀ ਕੱਪ, ਜੇ ਵੀਜ਼ੇ ਲੱਗ ਗਏ, ਇਹ ਸਰਕਾਰਾਂ ਦੇ ਹੱਥ ਹੈ, ਜੇ ਵੀਜ਼ੇ ਨਾ ਲੱਗੇ ਤੇ ਚੈਂਪੀਅਨਸ਼ਿਪ ਹੋਊਗੀ। ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਹਾਂਜੀ ਰੁਪਿੰਦਰ ਜੀ।
ਬਹੁਤ ਬਹੁਤ ਮੁਬਾਰਕਬਾਦ ਬਈ। ਦਰਸ਼ਕ ਵੀਰੋ, ਖੁਸ਼ ਹੈ ਇਸ ਗੱਲ ਤੋਂ?
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।